ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਪੂਰੇ ਟੌਪ ਦੇ ਦੋ ਮਾਰਵਾੜੀ ਵਛੇਰੇ ਦਿਖਾਉਣੇ ਆ ਸੇਲ ਵਾਲੇ। ਦੋਵੇਂ ਵਛੇਰੇ ਇੱਕੋ ਘੋੜੀ ਦੇ ਬੱਚੇ ਆ, ਪਿਓ ਇਹਨਾਂ ਦੇ ਅਲੱਗ-ਅਲੱਗ ਨੇ। ਆਹ ਤਾਂ ਘੋੜੀ ਦੇ ਪਿਛਲੇ ਸੂਏ ਦਾ, ਪਹਿਲੇ ਸੂਏ ਦਾ ਬੱਚਾ ਗਾ ਦੋਸਤੋ ਪੰਜ ਕਲਿਆਣਾ, ਤੇ ਜਿਹੜਾ ਆਹ ਵਛੇਰਾ ਗਾ ਦੋ ਪੈਰ ਚਿੱਟੇ ਮੱਥੇ ਪਟੇ ਦਾ, ਇਹ ਐਤਕੀ ਵਾਲੇ ਸੂਏ ਦਾ ਗਾ ਘੋੜੀ ਦੇ ਮਾਂਗਰ। ਤੇ ਆ ਇਹਨਾਂ ਦੀ ਮਾਂ ਗੀ ਲਾਲ ਰਤਨ ਘੋੜੇ ਦੀ ਇਹ ਬੱਚੀ ਆ, ਪੈਂਹਠ ਇੰਚ ਹਾਈਟ ਦੀ ਬਹੁਤ ਵੱਡੀ ਘੋੜੀ। ਪਹਿਲਾਂ ਐਸ ਪੰਜ ਕਲਿਆਣੇ ਵਛੇਰੇ ਬਾਰੇ ਤੁਹਾਨੂੰ ਦੱਸਦੇ ਆ। ਇਹ ਪਿਓ ਵਾਲੇ ਪਾਸਿਓਂ ਰਤਨਾਕਰ ਬਲੱਡ ਲਾਈਨ ਦਾ ਹੈਗਾ। ਇਹਦਾ ਬਾਪ ਹੈਗਾ ਗਾ ਰਾਜ ਰਤਨ ਘੋੜਾ ਜਿਹੜਾ ਦਬਾਬੇ ਦੇ ਵਿੱਚ ਆ, ਤੇ ਮਾਂ ਤਾਂ ਤੁਹਾਨੂੰ ਇਹਦੀ ਆਪਾਂ ਦਿਖਾਈ ਦਿੱਤੀ। ਮਾਰਕਿੰਗ ਚੈੱਕ ਕਰੋ, ਬਰੀਕੀਆਂ ਬਣਤਰਾਂ ਬਹੁਤ ਜ਼ਿਆਦਾ ਚੰਗੀਆਂ ਨੇਗੀਆਂ। ਸੋ ਹੁਣ ਇੱਕ ਅੱਗੇ ਆਪਾਂ ਤੁਹਾਨੂੰ ਇਹਦਾ ਬਾਪ ਦਿਖਾਉਣੇ ਆਂਗੇ ਰਾਜ ਰਤਨ, ਉਹ ਵੀ ਜਿਹੜਾ ਆਹ ਘੋੜਾ ਗਾ ਸਾਈਡ ਤੇ ਫੋਟੋ ਲਾਈ ਆ, ਇਹ ਵੀ ਪੰਜ ਕਲਿਆਣਾ ਸੇਮ ਇਹ ਆਪਦੇ ਪਿਓ ਦੇ ਵਾਲੀ ਮਾਰਕਿੰਗ ਆਈ ਹੈ ਇਹਦੀ, ਬਣਤਰਾਂ ਸਾਪਣ ਸਾਰੀਆਂ ਬਰੀਕੀਆਂ ਉਹੀ ਨੇ। ਇਹਨੇ ਸ਼ੋਅ ਵੀ ਲੜਿਆ, ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਇੱਕੀ ਮਹੀਨੇ ਵਛੇਰੇ ਦੀ ਉਮਰ ਆ ਤੇ ਕੱਦ ਆ ਜਿਹੜਾ ਇਹਦਾ ਸਾਢੇ ਬਾਹਠ ਇੰਚ ਆ। ਆਪ ਇਹ ਰਾਜ ਰਤਨ ਦਾ ਆ ਗਿਆ, ਰਾਜ ਰਤਨ ਅੱਗੇ ਆ ਗਿਆ ਰਵੀ ਦਾ, ਤੇ ਰਵੀ ਆ ਜਿਹੜਾ ਅੱਗੇ ਉਹ ਆ ਗਿਆ ਰਾਜ ਦਾ, ਤੇ ਰਾਜ ਅੱਗੇ ਆ ਗਿਆ ਰਤਨਾਕਰ ਦਾ। ਸੋ ਪਿਓ ਵਾਲੇ ਪਾਸਿਓਂ ਇਹਦੀ ਰਤਨਾਕਰ ਬਲੱਡ ਲਾਈਨ ਆ, ਮਾਂ ਵਾਲੇ ਪਾਸਿਓਂ ਇਹ ਆਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਆ। ਕੋਈ ਇਨਬਰੀਡਿੰਗ ਵਾਲਾ ਸਿਸਟਮ ਨਹੀਂ ਹੈਗਾ। ਬਹੁਤ ਜ਼ਿਆਦਾ ਚੰਗੀ ਗੱਲਬਾਤ ਆ ਵਛੇਰੇ ਦੇ ਵਿੱਚ। ਬਾਕੀ ਘੋੜਾ ਤਾਂ ਇਹ ਬਣ ਕੇ ਤਿਆਰ ਹੋਇਆ ਹੀ ਖੜਾ, ਚੰਗੀ ਹਾਈਟ ਕਰ ਗਿਆ, ਮਾਰਕਿੰਗ ਬੜੀ ਸੋਹਣੀ ਆ। ਸੋ ਜਿਹੜਾ ਛੋਟਾ ਵਛੇਰਾ ਦੋਸਤੋ, ਇਹ ਸਾਈਜ਼ ਬਹੁਤ ਜ਼ਿਆਦਾ ਕਰੂਗਾ, ਕਹਿੰਦੇ ਕਹਾਉਂਦੇ ਘੋੜਿਆਂ ਨੂੰ ਮਾਤ ਪਾਊਗਾ। ਦੋ ਪੈਰ ਇਹਦੇ ਚਿੱਟੇ ਆ, ਮੱਥੇ ਤੇ ਪ੍ਰੋਪਰ ਬਲੇਜ ਆ, ਲੈਂਥ ਲੁੰਥ ਬਰੀਕੀਆਂ ਸਹੱਪਣ ਤੇ ਸ਼ੋ ਕੁਆਲਿਟੀ ਵਾਲੀ। ਮੈਂ ਕਹਿਣਾ ਕਾਹਨੂੰ ਗੱਲਾਂ ਕਰਦੇ ਹੋ, ਜਮਾ ਰਿਕਾਰਡ ਹੀ ਤੋੜੇ ਪਏ ਆ। ਕੰਨ ਬਹੁਤ ਜ਼ਿਆਦਾ ਪਤਲਾ, ਸ਼ਕੀਨ ਕੁੰਡੀ ਵਾਲਾ ਗਾ। ਖੜਨੀ ਕਰਨੀ ਤੁਸੀਂ ਐਟੀਟਿਊਡ ਚੈੱਕ ਕਰੋ। ਇਹ ਹੈਗਾ ਗਾ ਬਾਈ ਤਾਰੀ ਨੇ ਜਿਹੜਾ ਘੋੜਾ ਵੇਚਿਆ ਗਾ ਰਾਜ ਸਿੰਗਾਰ, ਉਹਦਾ ਬੱਚਾ। ਪਿੱਛੇ ਤੋਂ ਇਹਦਾ ਦਾਦਾ ਆ ਗਿਆ ਜਿਹੜਾ ਉਹ ਭਾਰਤ ਰਤਨ ਆ ਗਿਆ ਦੋਸਤੋ। ਤੇ ਕੁਆਲਿਟੀ ਬੱਚੇ ਦੇ ਵਿੱਚ ਬਹੁਤ ਜ਼ਿਆਦਾ ਆ। ਪੰਜ ਮਹੀਨੇ ਉਮਰ ਦੇ ਵਿੱਚ ਹਾਈਟ ਬਹੁਤ ਜ਼ਿਆਦਾ ਚੰਗੀ ਕਰੀ ਆਉਂਦਾ। ਮੂਹਰੇ ਤੁਸੀਂ ਘੋੜੀ ਦੇ ਨਾਲ ਖੜਾ ਦੇਖਿਆ ਹੋਣਾ, ਪੈਂਹਠ ਇੰਚ ਹਾਈਟ ਦੀ ਆਪਦੀ ਮਾਂ ਦੇ ਨਾਲ ਖੜਾ, ਇਹ ਕਿੱਥੇ ਤੱਕ ਵਗ ਗਿਆ ਉਹਦੇ। ਤੇ ਸਵਾਦ ਲੈਣ ਵਾਲੇ ਬੰਦੇ ਫੋਨ ਨਾ ਕਰਨ, ਜੈਨੂਇਨ ਬਾਇਰ ਬਾਈ ਨੂੰ ਕਾਲ ਕਰਨ, ਬਾਈ ਦਾ ਬਰੀਡਿੰਗ ਦੇ ਉੱਤੇ ਕੰਮ ਆ। ਹੁਣ ਆਹ ਘੋੜੀ ਕੰਨੀ ਤੁਸੀਂ ਨਿਗਾਹ ਮਾਰ ਲਓ, ਇਹ ਨਹੀਂ ਸੇਲ ਕਰਨੀ ਜਿਹੜੀ ਇਹਨਾਂ ਵਛੇਰਿਆਂ ਦੀ ਮਾਂ ਗੀ। ਇਹ ਲਾਲ ਰਤਨ ਦੀ ਆ, ਪੈਂਹਠ ਇੰਚ ਇਹਦੀ ਹਾਈਟ ਆ ਦੋਸਤੋ। ਉਮਰ ਇਹਦੀ ਤਕਰੀਬਨ ਪੰਜ ਸਾਢੇ ਪੰਜ ਸਾਲ ਆ। ਘੋੜੀ ਇਹ ਹੁਣ ਤੀਜੀ ਵਾਰੀ ਗੱਭਣ ਆ। ਦੋ ਵਛੇਰੇ ਤਾਂ ਤੁਹਾਨੂੰ ਆਪਾਂ ਇਹਦੇ ਦਿਖਾਤੇ, ਤੇ ਤੀਜੀ ਵਾਰੀ ਇਹ ਗੱਭਣ ਆ ਗਈ ਭਾਰਤ ਵਿਜੇ ਤੋਂ, ਜਿਹੜਾ ਰਾਜੂ ਦੇਸਾਈ ਦੇ ਕੋਲੇ ਆ, ਭਾਰਤ ਰਤਨ ਦਾ ਬੱਚਾ। ਜਦੋਂ ਉਹ ਘੋੜਾ ਮੋਗੇ ਸ਼ੋਅ ਤੇ ਆਇਆ ਸੀਗਾ ਪਿੱਛੇ, ਉਦੋਂ ਬਾਈ ਵਰਗਿਆਂ ਨੇ ਘੋੜੀ ਇਹ ਉਹ ਤੋਂ ਗੱਭਣ ਕਰਾਈ ਆ।
ਸੋ ਚੈੱਕ ਪਾਸ ਆ, ਘੋੜੀ ਸੇਲ ਨਹੀਂ ਕਰਨੀ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਬਾਈ ਵਰਗੇ ਬਰੀਡਿੰਗ ਦੇ ਉੱਤੇ ਕੰਮ ਕਰਦੇ ਆ, ਕੋਈ ਵਪਾਰ ਵਪੂਰ ਵਾਲਾ ਸਿਸਟਮ ਹੈ ਨਹੀਂ। ਇੱਕ ਦੋ ਘੋੜੀਆਂ ਹੀ ਰੱਖੀਆਂ ਹੋਈਆਂ ਨੇ ਇਹਨਾਂ ਦੇ ਕੋਲੇ। ਦੋਨੇ ਬਛੇਰੇ ਸੇਲ ਕਰਨੇ ਆ, ਘੋੜੀ ਸੇਲ ਨਹੀਂ ਕਰਨੀ। ਐਡਰੈਸ ਤੇ ਨੰਬਰ ਆ ਜਿਹੜਾ ਬਾਈ ਗੁਰਜੀਤ ਸਿੰਘ ਦਾ ਨੋਟ ਕਰ ਲਓ। ਨੰਬਰ ਆ ਬਾਈ ਦਾ ਇਕਿਆਸੀ ਨੌਂ ਅਠਵੰਜਾ ਬਵੰਜਾ ਅੱਠ ਪੈਂਤੀ। ਐਡਰੈਸ ਨੋਟ ਕਰ ਲਓ, ਨਿਊ ਚੰਡੀਗੜ੍ਹ ਦੇ ਨੇੜੇ ਬਾਈ ਦਾ ਛੋਟਾ ਜਿਹਾ ਪਿੰਡ ਪੈ ਜਾਂਦਾ ਗਾ ਕਰਤਾਰਪੁਰ। ਸੋ ਕਾਲ ਕਰ ਲਿਓ ਬਾਈ ਨੂੰ। ਡਿਸਟ੍ਰਿਕਟ ਮੋਹਾਲੀ ਆ ਦੋਸਤੋ, ਤੇ ਚੰਡੀਗੜ੍ਹ ਤੋਂ ਤਕਰੀਬਨ ਮਸਾਂ ਪੰਦਰਾਂ ਵੀਹ ਕਿਲੋਮੀਟਰ ਪੈ ਜਾਂਦਾ ਹੋਣਾ ਇਹ, ਤੇ ਨੇੜੇ ਮੋਰਿੰਡਾ ਰਹਿ ਜਾਂਦਾ ਇਹਨਾਂ ਨੂੰ। ਤੇ ਨੰਬਰ ਨੋਟ ਕਰਕੇ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਹਾਈਟ ਕਰਨ ਵਾਲਾ, ਸ਼ੂਆਂ ਦੇ ਵਿੱਚ ਖੜਨ ਵਾਲਾ, ਬਰੀਕੀਆਂ ਤੇ ਐਟੀਟਿਊਡ ਵਾਲਾ ਤੇ ਬਛੇਰਾ ਆ ਛੋਟਾ ਖਰੀਦਣਾ ਚਾਹੁੰਦਾ ਪੰਜ ਮਹੀਨੇ ਉਮਰ ਵਾਲਾ, ਤਾਂ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਕਹਿੰਦੇ ਕਹਾਉਂਦੇ ਬਰੀਡਰਾਂ ਦੇ ਘੋੜਿਆਂ ਨੂੰ ਮਾਤ ਪਾਉਂਦੇ ਆ ਦੋਨੇ ਬਛੇਰੇ। ਤੇ ਆਹ ਤਾਂ ਘੋੜਾ ਬਣ ਕੇ ਤਿਆਰ ਹੋਈ ਖੜਾ, ਇੱਕੀ ਮਹੀਨੇ ਉਮਰ ਦੇ ਵਿੱਚ ਸਾਢੇ ਬਾਹਠ ਇੰਚ ਹਾਈਟ ਆ। ਸ਼ੋਸ਼ਾ ਵੀ ਇਹਨੇ ਲੜਿਆ, ਚੰਗੀਆਂ ਪੋਜੀਸ਼ਨਾਂ ਵੀ ਕੀਤੀਆਂ ਨੇ। ਸੋ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਸਵਾਦ ਲੈਣ ਵਾਲੇ ਬੰਦੇ ਫੋਨ ਨਾ ਲਾਇਓ, ਜਿਨ੍ਹਾਂ ਨੂੰ ਚੰਗੇ ਘੋੜੇ ਖਰੀਦਣ ਦਾ ਠਰਕ ਆ ਉਹੀ ਬੰਦੇ ਬਾਈ ਨੂੰ ਕਾਲ ਕਰ।